ਅੰਬੈਸਡਰ ਕਾਰ ਉਦੋਂ ਜਾਂ ਤਾਂ ਪ੍ਰਤਾਪ ਸਿੰਘ ਕੈਰੋਂ ਕੋਲੇ ਹੁੰਦੀ ਸੀ ਜਾਂ ਚਾਂਦੀ ਰਾਮ ਕੋਲੇ ਹੁੰਦੀ ਸੀ।
ਜੀ। ਠੀਕ ਹੈ। ਇੰਨੀ ਚੜ੍ਹਾਈ ਸੀ।
ਅੰਬੈਸਡਰ ਕਾਰ ਇੰਨੀ ਚੜ੍ਹਾਈ ਸੀ।
ਹੂੰ।
ਲੈ ਜਾ ਛੱਲੀਆਂ ਬਣਾ ਲਈ ਦਾਣੇ ਮਿੱਤਰਾ ਦੂਰ ਦਿਆ।
ਹੂੰ।
ਇਹ ਰਿਕਾਰਡ ਜਦੋਂ ਆਇਆ, ਧੁੰਮਾਂ ਪੈ ਗਈਆਂ ਪੰਜਾਬ ਦੇ ਵਿੱਚ, ਇੰਨਾ ਰਿਕਾਰਡ ਵਿਕਿਆ, ਕੰਪਨੀ ਨੂੰ ਦੁਬਾਰੇ ਫੇਰ ਇਹਦੀਆਂ ਕਾਪੀਆਂ ਹੋਰ ਤਿਆਰ ਕਰਨੀਆਂ ਪਈਆਂ।
ਠੀਕ ਹੈ।
ਅਤੇ ਕ ਚਾਂਦੀ ਰਾਮ ਨੂੰ ਵੀ ਰਾਇਲਟੀ ਇੰਨੀ ਮਿਲਣ ਲੱਗ ਗਈ, ਇੰਨੇ ਉਹਦੇ ਅਖਾੜੇ ਲੱਗਣ ਲੱਗ ਗਏ।
ਹੂੰ।
ਚਾਂਦੀ ਰਾਮ ਦਾ ਦਿਮਾਗ ਹੀ ਖਰਾਬ ਹੋ ਗਿਆ।
ਜੀ।
ਚਾਂਦੀ ਰਾਮ ਤਾਂ ਦਾਰੂ ਦੂਰੂ ਪੀ ਕੇ ਅਤੇ ਪੈ ਜਾ ਕਰੇ ਅਤੇ ਮੂਹਰੇ ਗੋਰਖਾ ਖੜ੍ਹਾਇਆ ਕੋਠੀ ਦੇ।
ਹਾਂ।
ਅਤੇ ਆਹ ਦਸ ਰੁਪਈਆਂ ਦਾ ਨੋਟ ਹੁੰਦਾ ਸੀ ਉਸ ਟਾਈਮ, ਇਹਦੀ ਬਹੁਤ ਕੀਮਤ ਸੀ।
ਜੀ।
ਇਹਦੇ ਵਿੱਚ ਇਹਦੀ ਸਿਗਰਟ ਬਣਾ ਕੇ ਪੀਣ ਲੱਗ ਗਿਆ, ਪੈਸੇ ਨੂੰ ਪੈਸਾ ਹੀ ਨਾ ਸਮਝਣ ਲੱਗ ਗਿਆ।
ਅੱਛਾ, ਨੋਟਾਂ ਦੀ।
ਹਾਂ, ਨੋਟਾਂ ਦੀ।
ਹੂੰ।
ਅਤੇ ਉਹ ਜਦੋਂ ਜਾਇਆ ਕਰਨ ਬੁੱਕ ਕਰਨਾ, ਉਹ ਕਹਿ ਕਰੇ ਸਾਹਿਬ ਤਾਂ ਸੂਆ ਪੜਾ ਹੈ ਹਜੇ, ਜਦੋਂ ਉੱਠੇਗਾ ਫੇਰ ਕਰਾਂਗੇ ਬੁੱਕ।
ਹਾਂ। ਠੀਕ ਹੈ।
ਫਿਰ ਐਸੀ ਉਹਦੀ ਬਾਅਦ 'ਚ ਮਾੜੀ ਹਾਲਤ ਹੋਈ ਵੀ ਉਹਨੂੰ ਕੋਈ ਸਾਂਭਣ ਵਾਲਾ ਵੀ ਨਹੀਂ ਮਿਲਿਆ।
ਹੂੰ। ਹਾਂ।
ਚਾਂਦੀ ਰਾਮ ਸ਼ਾਂਤੀ ਅਤੇ ਇਹ ਅੰਬੈਸਡਰ ਕਾਰ ਉਦੋਂ ਜਾਂ ਤਾਂ ਪ੍ਰਤਾਪ ਸਿੰਘ ਕੈਰੋਂ ਕੋਲੇ ਹੁੰਦੀ ਸੀ ਜਾਂ ਚਾਂਦੀ ਰਾਮ ਕੋਲੇ ਹੁੰਦੀ ਸੀ।
ਜੀ। ਠੀਕ ਹੈ। ਇੰਨੀ ਚੜ੍ਹਾਈ ਸੀ।
ਅੰਬੈਸਡਰ ਕਾਰ ਇੰਨੀ ਚੜ੍ਹਾਈ ਸੀ।
ਹੂੰ।
ਅਤੇ ਉਹ ਜਿਹੜਾ ਕਾਰ ਦਾ ਡਰਾਈਵਰ ਸੀਗਾ, ਉਹ 'ਤੇ ਮੈਂ ਤਾਂ ਜਿਹੜੀ ਹੁਣ ਕਹਾਣੀ ਅਖਬਾਰਾਂ ਤੋਂ ਪੜ੍ਹੀ ਆ, ਕੋਈ ਇਹਨੂੰ ਸ਼ੱਕ ਸ਼ੁੱਕ ਹੋ ਗਿਆ।
ਜੀ। ਜੀ, ਉਸ ਸਮਾਂ ਤੁਸੀਂ ਤੁਹਾਨੂੰ ਬਾਕੀ ਉਸ ਸਮੇਂ ਤੁਹਾਨੂੰ ਗਿਆਨ ਹੋਊਗਾ ਵੀ ਕਿਉਂਕਿ ਤੁਸੀਂ ਸੀਗੇ ਉਦੋਂ।
ਨਹੀਂ, ਉਦੋਂ ਮੈਂ ਛੋਟਾ ਸੀ ਜੀ।
ਉਦੋਂ ਛੋਟੇ ਸੀਗੇ।
ਹਾਂ, ਛੋਟਾ ਸੀ ਉਹ, ਮੈਨੂੰ ਬਾਅਦ 'ਚ ਜਾਣਕਾਰੀ ਮਿਲੀ ਹੈ।
ਹਾਂ। ਬਾਕੀ ਤੁਹਾਡੇ ਕੰਮ ਕਰਕੇ ਤੁਹਾਨੂੰ ਜਾਣਕਾਰੀ ਹੋਣੀ ਹੈ। ਹਾਂ, ਬਿਲਕੁਲ।
ਹਾਂ, ਅਤੇ ਇਹ ਚਾਂਦੀ ਰਾਮ ਤੋਂ ਫਿਰ ਕਤਲ ਹੋ ਗਿਆ ਉਹਦਾ ਡਰਾਈਵਰ ਦਾ।
ਅੱਛਾ।
ਹਾਂ, ਫਿਰ ਜੇਲ੍ਹ 'ਚ ਜਾ ਵੜਿਆ। ਵੇਖੋ ਐਡੀ ਮਾੜੀ ਹਾਲਤ।
ਹੂੰ।
ਅਤੇ ਉਹ ਵਿਚਾਰੀ ਫਿਰ ਸ਼ਾਂਤੀ ਦੇਵੀ ਸੀ, ਉਹ ਆਪਦੇ ਆਪ ਨੂੰ ਅੱਗ ਲਾ ਕੇ ਮਰ ਗਈ।
ਅੱਛਾ, ਐਂ ਹੋਇਆ ਜੀ।
ਹਾਂ, ਜਿਵੇਂ ਨੰਦ ਲਾਲ ਨੂਰਪੁਰੀ ਸੀ, ਬੜੀ ਚੜ੍ਹਾਈ ਸੀ, ਪਰ ਉਦੋਂ ਕ ਜਿਹੜੇ ਲਿਖਾਰੀ ਸੀ, ਲੇਖਕਾਂ ਨੂੰ ਕੋਈ ਪੈਸੇ ਨਹੀਂ ਸੀ ਦਿੰਦਾ, ਆਰਥਿਕ ਮਦਦ ਨਹੀਂ ਸੀ ਕਰਦੇ।
ਹੂੰ। ਜੀ। ਠੀਕ ਹੈ।
ਨੰਦ ਲਾਲ ਨੂਰਪੁਰੀ ਵਿਚਾਰਾ, ਉਹਦੇ ਬਹੁਤ ਮਸ਼ਹੂਰ ਗੀਤ ਹੋਏ ਆ।
ਹੂੰ।
ਉਹ ਦੁਨੀਆ ਦੇ ਲੋਕੋ ਪੂਜੋ ਉਹ ਇਨਸਾਨਾਂ ਨੂੰ, ਦੇਸ਼ ਦੀ ਖਾਤਰ ਵਾਰ ਗਏ ਜੋ ਪਿਆਰੀਆਂ ਪਿਆਰੀਆਂ ਜਾਨਾਂ ਨੂੰ।
ਜੀ।
ਹਾਂ, ਇਹ ਗੀਤ ਉਹਦਾ, ਤੁਸੀਂ ਸੁਣਿਆ ਹੋਣਾ ਸਕੂਲ 'ਚ।
ਹੂੰ। ਬਿਲਕੁਲ, ਬਹੁਤ ਸੁਣਿਆ ਜੀ।
ਹਾਂ ਹਾਂ।
ਹੂੰ, ਇਹ ਉਹਨਾਂ ਦਾ ਜੀ।
ਹੋਰ ਸੁਰਿੰਦਰ ਕੌਰ ਨੇ ਬਹੁਤ ਗਾਏ ਆ, ਕਿੱਥੇ ਮਾਤਾ ਤੋਰਿਆ ਜੀ ਤੇ ਜੁਝਾਰ ਨੂੰ।
ਹੂੰ।
ਅਤੇ ਉਹ ਇਹੋ ਜਿਹੇ ਗੀਤ ਬਹੁਤ ਨੂਰਪੁਰੀ ਨੇ ਲਿਖੇ।
ਹੂੰ।
ਗੋਰੀ ਦੀਆਂ ਝਾਂਜਰਾਂ ਬੁਲਾਉਂਦੀਆਂ ਪਈਆਂ, ਨੂਰਪੁਰੀ ਕੋਲੋਂ ਸ਼ਰਮਾਉਂਦੀਆਂ ਗਈਆਂ।
ਹੂੰ। ਹੂੰ।
ਉਹ ਗੜੇ ਬੜੇ ਗੀਤ ਉਹਨੇ ਲਿਖੇ। ਅਖੀਰ ਦੇ ਵਿੱਚ ਉਹਦੀ ਗਰੀਬੀ ਦੇ ਹਾਲਤ ਵਿੱਚ ਐਸੀ ਮਾੜੀ ਹੋਈ, ਉਹ ਵਿਚਾਰਾ ਖੂਹ 'ਚ ਛਾਲ ਮਾਰ ਕੇ ਮਰ ਗਿਆ।
ਹੂੰ। ਅ, ਲੇਖਕ
ਨੰਦ ਲਾਲ ਨੂਰਪੁਰੀ, ਜਿਹੜਾ ਗਾਣੇ ਲਿਖਦਾ ਸੀ,
ਨੂਰਪੁਰੀ ਜਿਹੜੇ ਗਾਣੇ ਲਿਖਦਾ ਸੀਗਾ। ਹਾਂ, ਕਿਉਂਕਿ ਉਹਨਾਂ ਨੂੰ ਪੈਸੇ ਮਿਲਦੇ ਨਹੀਂ ਸੀ ਉਸ ਸਮੇਂ ਨੂੰ।
ਹਾਂਜੀ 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 ਹਾਂ।
ਹਾਂ। ਅੱਛਾ, ਇਹ ਜਿਹੜਾ ਇਹ ਆਪਾਂ ਉਹ ਵੀ ਹੋਰ ਗੱਲ ਕਰਦੇ ਹਾਂ, ਜਿਹੜਾ ਰਿਕਾਰਡ ਹੁੰਦਾ ਮੰਨ ਲਓ ਇੱਕ ਜਿਹੜਾ ਪੱਥਰ ਵਾਲਾ ਰਿਕਾਰਡ ਪੁਰਾਣਾ ਕਹਿੰਦੇ ਆਪਾਂ, ਉਹ ਕਿੰਨੇ ਵਾਰ ਚੱਲਦਾ ਜੀ ਉਹ ਇੱਕ ਵਾਰ ਜਦੋਂ ਮਸ਼ੀਨ 'ਚ ਪਾ ਦਿੰਦੇ ਇਹਦੇ 'ਚ?
ਹਾਂਜੀ। ਉਹ ਇੱਕ ਪਾਸੇ ਉਹਦੇ ਇੱਕੋ ਹੀ ਗਾਣਾ ਹੁੰਦਾ, ਫਿਰ ਉਹਨੂੰ ਬਦਲਣਾ ਪੈਂਦਾ, ਸੂਈ ਲਾਉਣੀ ਪੈਂਦੀ ਹੈ ਲੋਹੇ ਦੀ।
ਜੀ। ਹੂੰ।
ਆਹ ਮੇਰੇ ਕੋਲ ਪਈਆਂ ਸੂਈਆਂ।
ਜੀ।
ਹਾਂ, ਅਤੇ ਉਹ ਬਦਲਣੀ ਪੈਂਦੀ ਆ ਉਹਦੇ ਨਾ, ਉਹ ਨਟ ਜਿਹਾ ਲੱਗਿਆ ਪੇਚ ਜਿਹਾ, ਅਤੇ ਉਹਦੇ ਵਿੱਚ ਸੂਈ ਪੈ ਜਾਂਦੀ ਹੈ ਅਤੇ ਉਹ ਨਟ ਖੋਲ੍ਹ ਕੇ ਸੂਈ ਨਿਕਲ ਜਾਂਦੀ ਹੈ, ਤਿੱਖੀ ਜਿਹੀ ਹੁੰਦੀ ਹੈ ਐਡੀ ਕੁ।
ਜੀ। ਠੀਕ ਹੈ। ਹਾਂ।
ਅਤੇ ਮੁੜ ਕੇ ਨਵੀਂ ਸੂਈ ਲੱਗਦੀ ਹੈ। ਫਿਰ ਉਹ ਇੱਕ ਸੂਈ ਨਾਲ ਦੋ ਗੀਤ ਹੀ ਚੱਲਦੇ ਸੀ, ਇੱਕ ਪਾਸਾ ਉੱਧਰਲਾ, ਇੱਕ ਉੱਧਰਲਾ।
ਠੀਕ ਹੈ।
ਹਾਂ, ਜਿਹੜਾ ਪੱਥਰ ਦਾ ਊਂ ਤਾਂ ਲਾਖ ਦੇ ਰਿਕਾਰਡ ਸੀ ਉਹ, ਹੁਣ ਪੱਥਰ ਦੇ ਕਹਿ ਦਿੰਦੇ ਲੋਕ।
ਹੂੰ। ਜੀ।
ਹੂੰ।
ਅੱਛਾ, ਉਹ ਸੂਈ ਘਸ ਜਾਂਦੀ ਸੀਗੀ?
ਉਹ ਹਾਂ, ਸੂਈ ਘਸ ਜਾਂਦੀ ਸੀ, ਮੁੜ ਜਾਂਦੀ ਸੀ, ਜਦੋਂ ਖੁੰਡੀ ਹੋ ਜਾਂਦੀ ਸੀ, ਸੂਈ ਮੁੜ ਜਾਂਦੀ ਸੀ, ਉਦੋਂ ਫਿਰ ਸ਼ੂਕ ਪਾਉਣ ਲੱਗ ਜਾਂਦਾ ਸੀ, ਆਵਾਜ਼ ਸਹੀ ਨਹੀਂ, ਸਾਫ਼ ਨਹੀਂ ਸੀ ਆਉਂਦੀ, ਤਾਂ ਕਰਕੇ ਉਹ ਬਦਲਣੀ ਪੈਂਦੀ ਸੀ।
ਜੀ। ਹਾਂ। ਹੂੰ। ਠੀਕ ਆ, ਸੂਈ ਬਦਲਦੇ ਸੀਗੇ। ਹਾਂ, ਤੇ ਇਹ ਜਦੋਂ ਇੱਕ ਵਾਰ ਮੰਨ ਲਓ ਗੀਤ ਪੂਰਾ ਹੋ ਗਿਆ, ਉਹ ਰੁਕ ਜਾਂਦਾ ਸੀ ਆਪੇ?
ਬਦਲਦੇ ਸੀ, ਹਾਂ।
ਆਵਾਜ਼ ਉਹਨੂੰ ਹਟ ਜਾਂਦੀ ਸੀ ਉਹਦੇ ਵਿੱਚੋਂ?
ਹਾਂ, ਉਹਦੇ 'ਚ ਆਵਾਜ਼ ਆਉਣੋਂ ਹਟ ਜਾਂਦੀ ਸੀ ਅਤੇ ਫਿਰ ਉਹ ਸਪੀਕਰ ਲਾਉਣ ਵਾਲਾ ਉਹਨੂੰ ਰੋਕ ਕੇ, ਉਹ ਬ੍ਰੇਕ ਲੱਗਿਆ ਹੁੰਦਾ, ਉਹ ਲਾ ਕੇ ਬ੍ਰੇਕ ਖੜ੍ਹਾ ਲੈਂਦਾ ਸੀ, ਫਿਰ ਉਹਦਾ ਦੂਜਾ ਪਾਸਾ ਬਦਲ ਕੇ ਦੁਬਾਰੇ ਲਾ ਦਿੰਦਾ ਸੀ।
ਹਾਂ। ਹੂੰ। ਹੂੰ। ਅਜੇ ਬਾਪੂ, ਅੱਜ ਕੱਲ੍ਹ ਤਾਂ ਜਿਹੜੀ ਪੈਨ ਡਰਾਈਵ ਚਿੱਪਾਂ ਦੇ ਵਿੱਚ ਜਾਂ ਫੋਨਾਂ ਦੇ ਵਿੱਚ ਇੰਨੀ ਇੰਨੀ ਮੈਮਰੀ ਆ ਕਿ ਹਜ਼ਾਰਾਂ ਗੀਤ ਭਰੇ ਜਾਂਦੇ ਆ, ਹੈ ਨਾ?
ਹੂੰ ਹੂੰ।
ਉਸ ਸਮੇਂ ਜਿਹੜਾ ਇਹ ਇੱਕ ਤਵਾ ਹੁੰਦਾ ਸੀਗਾ, ਇਹਦੇ ਵਿੱਚ ਕਿੰਨੇ ਗੀਤ ਹੁੰਦੇ ਸੀਗੇ?
ਇਹਦੇ 'ਚ ਇੱਕੋ ਹੀ ਹੁੰਦਾ ਸੀ ਜੀ, ਤਿੰਨ ਮਿੰਟ ਦਾ ਗੀਤ।
ਇੱਕ ਗੀਤ ਹੀ ਆਉਂਦਾ ਹੈਗਾ।
ਹਾਂ, ਇੱਕ ਹੀ ਆਉਂਦਾ ਸੀ, ਤਿੰਨ ਮਿੰਟਾਂ 'ਚ ਪੂਰਾ ਕਰਨਾ ਹੁੰਦਾ ਸੀ। ਕਈ ਵਾਰੀ ਉਹ ਪ੍ਰੈਕਟਿਸ ਕਰਕੇ ਫਿਰ ਉਹ ਤਿੰਨ ਮਿੰਟ 'ਚ ਪੂਰਾ ਕਰਦੇ ਸੀ।
ਠੀਕ ਹੈ।
ਜਦੋਂ ਵੱਧ ਜਾਂਦਾ ਟਾਈਮ, ਉਦੋਂ ਵੀ ਵੀ ਦੁਬਾਰਾ ਕਰੋ।
ਹੂੰ। ਅੱਛਾ, ਗਾਇ ਗਾਇਕਾਂ ਨੂੰ ਹਦਾਇਤ ਸੀਗੀ ਕਿ ਤਿੰਨ ਮਿੰਟ ਤੋਂ ਵੱਧ ਨਹੀਂ ਗਾਉਣਾ।
ਤਿੰਨ ਮਿੰਟ 'ਚ ਹਾਂ ਪੂਰਾ ਕਰਨਾ ਹੈ। ਉਹਨਾਂ ਦਾ ਜਿਹੜਾ ਸਪੂਨ ਸਪੂਨ ਬਣਦਾ ਸੀ, ਇਹ ਤਾਂਬੇ ਦਾ ਸਪੂਨ ਬਣਦਾ ਸੀ, ਜਿਵੇਂ ਬਰੀਕ ਐਂ ਲਾਈਨਾਂ ਜਿਹੀਆਂ ਹੁੰਦੀਆਂ, ਜਿਵੇਂ ਇਹ ਰਿਕਾਰਡ ਦੇ ਵਿੱਚ ਲਾਈਨਾਂ ਨਾ, ਐਂ ਤਾਂਬੇ ਦਾ ਸਪੂਨ ਬਣਦਾ ਸੀ, ਉਹਦੇ ਵਿੱਚ ਆਵਾਜ਼ ਉਹ ਪਤਾ ਨਹੀਂ ਕਿਹੜੇ ਹਿਸਾਬ ਨਾਲ ਮੈਗਨੇਟ ਭਰਦੇ ਸੀ ਅਤੇ ਉਹ ਫਿਰ ਇਹ ਜਿਹੜੇ ਰਿਕਾਰਡ ਹੁੰਦੇ ਸੀ, ਉਹ ਇਹਨਾਂ ਨੂੰ ਢਾਲ ਕੇ ਲਾਖ ਨੂੰ ਅਤੇ ਐਂ ਰੱਖੀ ਜਾਂਦੇ ਸੀ ਅਤੇ ਉਹ ਸਪੂਨ ਐਂ ਉੱਤੇ ਲੱਗੀ ਜਾਂਦਾ ਸੀ, ਐਂ ਗਾਹਾਂ ਰਿਕਾਰਡ ਨਿਕਲ ਨਿਕਲ ਕੇ ਗਾਹਾਂ ਸੁੱਕ ਜਾਂਦੇ ਸੀ ਅਤੇ ਉਹਨਾਂ ਦੇ ਵਿੱਚ ਆਵਾਜ਼ ਆਈ ਜਾਂਦੀ ਸੀ।
ਹੂੰ। ਜੀ। ਹਾਂਜੀ ਹਾਂਜੀ। ਹੂੰ। ਜੀ। ਹੂੰ। ਠੀਕ ਹੈ। ਉਹਨਾਂ 'ਚ ਆਉਂਦੀ ਸੀਗੀ।
ਹਾਂ, ਤਿੰਨ ਮਿੰਟ ਤੋਂ ਵੱਧ ਗਾਣਾ ਨਹੀਂ ਸੀ।
ਤਿੰਨ ਮਿੰਟ ਤੋਂ ਵੱਧ ਗਾਣਾ ਨਹੀਂ ਕੋਈ ਹੁੰਦਾ ਸੀ ਉਦੋਂ। ਠੀਕ ਹੈ, ਤਾਂ ਹੀ ਕਹਿ ਦਿੰਦੇ ਆ ਕਿ ਗਾਣੇ ਜਿਹੜੇ ਹੁੰਦੇ ਤਿੰਨ ਚਾਰ ਮਿੰਟ ਦੇ ਹੁੰਦਾ, ਜਿਵੇਂ ਚਲੋ ਅੱਜ ਕੱਲ੍ਹ ਲੰਮੇ ਕੱਢੇ ਆ ਗਾਣੇ।
ਅੱਜ ਕੱਲ੍ਹ ਤਾਂ ਵੱਡੇ ਵੱਡੇ ਕੱਢਤੇ ਜੀ, ਬਹੁਤ ਲੰਮੇ ਆ।
ਹਾਂ ਹਾਂ, ਪਰ ਆਮ ਤੌਰ 'ਤੇ ਜ਼ਿਆਦਾਤਰ ਗਾਣੇ ਤਿੰਨ ਚਾਰ ਮਿੰਟ ਦੇ ਹੁੰਦੇ ਆ।
ਹਾਂ, ਜਿਹੜੇ ਪਹਿਲਾਂ ਵਾਲੇ ਸੀ ਇਹ ਪੱਥਰ ਦੇ ਰਿਕਾਰਡ, ਕੋਈ ਵੀ ਤਿੰਨ ਮਿੰਟ ਤੋਂ ਵੱਧ ਨਹੀਂ ਸੀ।
ਹਾਂ। ਹੂੰ। ਠੀਕ ਹੈ ਜੀ।
ਹਾਂ, ਤਿੰਨ ਮਿੰਟ।
ਹਾਂ, ਤੇ ਇਹ ਜਿਵੇਂ ਇਹਦੀ ਉਮਰ ਕਿੰਨੀ ਹੁੰਦੀ ਸੀ ਇੱਕ ਤਵੇ ਦੀ, ਮੰਨ ਲਓ ਕਿੰਨੇ ਵਾਰ ਸੁਣ ਸਕਦਾ ਸੀ ਬੰਦਾ ਉਹਨੂੰ?
ਇਹਦੀ ਉਮਰ ਜੀ ਚਲਾਉਣ ਦੇ ਸਿਰ 'ਤੇ ਸੀ, ਜਿੰਨਾ ਜ਼ਿਆਦਾ ਚਲਾਉਂਦੇ ਸੀ ਇਹ ਘਸ ਜਾਂਦਾ ਸੀ, ਫਿਰ ਸਰ ਸਰ ਦੀ ਆਵਾਜ਼ ਦੇਣ ਲੱਗ ਜਾਂਦਾ ਸੀ ਅਤੇ ਉਸ ਤੋਂ ਬਾਅਦ ਫਿਰ ਸਪੀਕਰ ਵਾਲਾ ਨਵਾਂ ਲਿਆਉਂਦਾ ਸੀ, ਹੁਣ ਤੋੜ ਦਿੰਦੇ ਸੀਗੇ।
ਹੂੰ। ਠੀਕ ਹੈ। ਹੂੰ। ਹਾਂ।
ਇਹ ਇੱਕ ਇਹ ਹੋਰ ਵੀ ਗੱਲ ਹੈ, ਜਦੋਂ ਕਿਸੇ ਨੂੰ ਖੰਘ ਹੋ ਜਾਂਦੀ ਸੀ ਨਾ ਜਵਾਕ ਨੂੰ, ਖੰਘ ਸਾਹ ਸੂਹ ਸਿਆਲਾਂ ਦੇ ਵਿੱਚ, ਅਤੇ ਉਦੋਂ ਸਪੀਕਰ ਵਾਲੇ ਕੋਲੋਂ ਨਾ ਰਿਕਾਰਡ ਲੈ ਕੇ ਆਉਂਦੇ ਟੁੱਟਿਆ ਵਾ ਟੁਕੜਾ, ਉਹਨੂੰ ਗੋਲ ਕਰਕੇ ਉਹਦੇ ਵਿੱਚ ਮੋਰੀ ਕਰਕੇ ਅਤੇ ਜਵਾਕ ਦੇ ਗਲ ਦੇ ਵਿੱਚ ਪਾ ਜਾਂਦੇ ਸੀ ਅਤੇ ਖੰਘ ਹਟ ਜਾਂਦੀ ਸੀ।
ਜੀ। ਹਾਂ। ਹੂੰ। ਠੀਕ ਹੈ। ਹਾਂ। ਅੱਛਾ, ਇਹਦੇ ਪਿੱਛੇ ਕੀ ਰਾਜ ਹੈ?
ਹਾਂ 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 ਹੁਣ ਵੀ ਮੈਥੋਂ ਆਹ ਰਿਕਾਰਡ ਉੱਤੇ ਟੁੱਟਿਆ ਪਿਆ ਇੱਕ, ਕੋਈ ਲੈ ਕੇ ਗਿਆ ਬੰਦਾ, ਕਹਿੰਦਾ ਯਾਰ ਇਹ ਪੁਰਾਣਾ ਨੁਕਤਾ ਮੈਂ ਵਰਤਣਾ ਹੈ ਅਤੇ ਤੂੰ ਮੈਨੂੰ ਰਿਕਾਰਡ ਦੇ ਟੁੱਟਿਆ।
ਹਾਂ। ਹਾਂ।
ਮੈਂ ਕਿਹਾ ਯਾਰ ਮੇਰੇ ਕੋਲ ਟੁੱਟਿਆ ਰਿਕਾਰਡ ਹੈ ਨਹੀਂ ਗਾ।
ਜੀ।
ਉਹ ਕਹਿੰਦਾ ਯਾਰ ਭਾਵੇਂ ਕਿਵੇਂ ਕਰਦੇ ਇਹਦੇ। ਫਿਰ ਮੈਂ ਤੇੜ ਆਈ ਵੀ ਸੀ, ਫਿਰ ਮੈਂ ਉਹ ਤੋੜ ਕੇ ਅਤੇ ਉਹਨੂੰ ਐਡਾ ਸਾਰਾ ਟੁਕੜਾ ਦੇ ਤਾ।
ਠੀਕ ਹੈ। ਇਹਦਾ ਕਾਰਨ ਕੀ ਹੈ ਜੀ, ਇਹ ਕਿਵੇਂ ਖੰਘ ਹਟ ਜਾਂਦੀ ਹੈ?
ਹਾਂ, ਉਹ ਲੈ ਗਿਆ। ਇਹਦੇ 'ਚ ਕੋਈ ਚੀਜ਼ ਹੀ ਇਹੋ ਜਿਹੀ ਹੈ ਲਾਖ ਜਿਹੜੀ, ਹਾਂ, ਉਹਦੇ ਨਾਲ ਕੋਈ ਹਾਂ ਅਸਰ ਹੁੰਦਾ ਗਲ ਦੇ ਨਾਲ ਲੱਗ ਕੇ ਗਲ।
ਠੀਕ ਹੈ। ਲਾਖ ਇਹੋ ਜਿਹੀ। ਹੂੰ, ਕੋਈ ਐਨਰਜੀ ਹੋਊਗੀ ਇੱਦਾਂ ਦੀ ਜਿਹੜੀ।
ਹਾਂ ਹਾਂ, ਕੋਈ ਹਾਂ ਹੁੰਦਾ ਸੀ।
ਠੀਕ ਹੈ। ਇਹ ਚੀਜ਼ ਆ।
ਹਾਂ, ਪਹਿਲਾਂ ਤਾਂ ਜਿਹੜੀਆਂ ਉਹ ਰੇਲ ਗੱਡੀਆਂ ਹੁੰਦੀਆਂ ਸੀ ਨਾ ਕੋਲੇ ਵਾਲੀਆਂ, ਮੈਂ ਵੇਖਿਆ ਸਾਡਾ ਮੇਰਾ ਪਿਓ ਉਹਦਾ ਪਾਣੀ ਲੈ ਕੇ ਆਉਂਦੇ ਸੀ।
ਹੂੰ। ਹਾਂਜੀ। ਹੂੰ। ਜੀ। ਅੱਛਾ।
ਹਾਂ, ਜਦੋਂ ਜੈਤੋ ਸਟੇਸ਼ਨ 'ਤੇ ਖੜ੍ਹ ਜਾਣੀ, ਉਹਨਾਂ ਨੇ ਕਹਿਣਾ ਯਾਰ ਇਹਦਾ ਸਾਨੂੰ ਪਾਣੀ ਦਿਓ ਥੋੜ੍ਹਾ ਜਿਹਾ, ਉਹਦੇ 'ਚ ਪਾਣੀ ਵੀ ਪੈਂਦਾ, ਕੋਲਾ ਵੀ ਪੈਂਦਾ ਸੀ ਅਤੇ ਉਹਦੇ ਨਾਲ ਵੀ ਖੰਘ ਹਟ ਜਾਂਦੀ ਸੀ।
ਹਾਂ।
ਇਹੋ ਜਿਹੇ ਨੁਕਤੇ ਚੱਲਦੇ ਸੀ ਪੁਰਾਣੇ ਪਹਿਲਾਂ।
ਪੁਰਾਣੇ ਨੁਕਤੇ ਸੀਗੇ ਪਹਿਲਾਂ।
ਹਾਂ ਹਾਂ।
ਠੀਕ ਹੈ ਜੀ। ਹਾਂ, ਅੱਛਾ, ਰਿਕਾਰਡਾਂ ਦੀ ਆਪਾਂ ਉਹ ਕੀਮਤ ਕਿੰਨੀ ਕੁ ਹੁੰਦੀ ਸੀਗੀ ਇੱਕ ਰਿਕਾਰਡ ਦੀ?
ਇਹ ਜਿਹੜਾ ਪਹਿਲਾਂ ਪੱਥਰ ਦਾ ਆਇਆ ਜੀ, ਇਹਦੀ ਤਾਂ ਸੱਤ ਕੁ ਰੁਪਈਏ ਕੀਮਤ ਹੁੰਦੀ ਸੀ।
ਠੀਕ ਹੈ।
ਫਿਰ ਇੱਕ, ਹਾਂ, ਇੱਕ ਉੱਧਰਲੇ ਪਾਸੇ, ਇੱਕ ਉੱਧਰਲੇ ਪਾਸੇ।
ਸੱਤ ਰੁਪਈਆਂ ਵਿੱਚ ਇੱਕ ਗਾਣਾ ਹੀ ਹੁੰਦਾ ਸੀ ਬਸ ਉਹ 'ਚ। ਹੂੰ।
ਹੂੰ ਅਤੇ ਉਦੋਂ ਕਿਹੜਾ ਗਾਣਾ ਜੀ ਛੇ ਮਹੀਨਿਆਂ ਬਾਅਦ ਕਿਸੇ ਕਲਾਕਾਰ ਦਾ ਗਾਣਾ ਆਉਂਦਾ ਸੀ। ਐਂ ਤਾਂ ਹੁਣ ਹੈ ਨਹੀਂ ਹੁਣ ਵੀ ਉਹਨੇ ਕੱਢਤਾ, ਆਹ ਕੰਪਨੀ ਕੱਢਤੀ, ਇੱਕੋ ਹੀ ਕੰਪਨੀ ਹੁੰਦੀ ਸੀ।
ਹਾਂ। ਛੇ ਮਹੀਨਿਆਂ ਬਾਅਦ ਆਉਂਦਾ ਸੀ ਗਾਣਾ।
ਹਾਂ, ਉਹ ਕੰਪਨੀ ਟਾਈਮ ਦਿੰਦੀ ਸੀ, ਜਿਹਦਾ ਜ਼ਿਆਦਾ ਚੱਲ ਜਾਂਦਾ ਸੀ ਯਾਰ ਉਹਦਾ ਗਾਣਾ ਕੰਪਨੀ ਛੇਤੀ ਭਰਦੀ ਸੀ, ਕਹਿ ਦਿੰਦੇ ਸੀ ਵੀ ਆਪਾਂ ਨੂੰ ਕਮਾਈ ਹੋਊਗੀ, ਅਤੇ ਉਹ ਕਲਾਕਾਰ ਨੂੰ ਵੀ ਰਾਇਲਟੀ ਮਿਲਦੀ ਸੀ ਜ਼ਿਆਦਾ, ਉਹਨੂੰ ਵੀ ਪੈਸੇ ਵੱਧ ਮਿਲਦੇ ਸੀ।
ਹਾਂ। ਹੂੰ। ਠੀਕ ਹੈ। ਹਾਂ। ਹੂੰ। ਹੂੰ।
ਅਤੇ ਜਿਹਦਾ ਚੱਲ ਜਾਂਦਾ ਸੀ, ਜਿਹਦਾ ਨਹੀਂ ਚੱਲਦਾ ਸੀ ਉਹਨੂੰ ਉਹ ਜਵਾਬ ਦੇ ਦਿੰਦੇ ਸੀ ਵੀ ਨਹੀਂ, ਅਸੀਂ ਇਹ ਤੋਂ ਬਾਅਦ ਨਹੀਂ ਰਿਕਾਰਡ ਕਰਾਉਂਦੇ।
ਠੀਕ ਹੈ।
ਹਾਂ,
ਫਿਰ ਜਦੋਂ ਤੁਸੀਂ ਕੰਮ ਕੀਤਾ, ਤੁਹਾਡੇ ਕੋਲੇ ਵੱਧ ਮੰਗ ਕਿਹਦੀ ਹੁੰਦੀ ਸੀ ਕਿ ਕਿਹਦਾ ਰਿਕਾਰਡ ਜ਼ਿਆਦਾ ਵਿਕਦਾ ਸੀ ਤੁਹਾਡੇ ਕੋਲੇ?
ਸਾਡੇ ਕੋਲੇ ਜੀ ਪਹਿਲਾਂ ਤਾਂ ਮਾਣਕ ਦੀ ਜ਼ਿਆਦਾ ਮੰਗ ਸੀਗੀ।
ਮਾਣਕ ਦੀ ਮੰਗ ਜ਼ਿਆਦਾ ਸੀ।
ਹਾਂ, ਕੁਲਦੀਪ ਮਾਣਕ ਦੀ, ਮੁਹੰਮਦ ਸਦੀਕ ਦੀ, ਫਿਰ ਕਰਤਾਰ ਰਮਲਾ ਆ ਗਿਆ, ਦੀਦਾਰ ਸੰਧੂ ਕਿਆ ਵਧੀਆ ਕਲਾਕਾਰ ਆ।
ਠੀਕ ਹੈ। ਹੂੰ। ਹੂੰ। ਠੀਕ ਹੈ।
ਜੱਟ ਦਾ ਕਿਸੇ ਦਾ ਦਿਮਾਗ ਇੰਨਾ ਡੂੰਘਾ ਹੀ ਨਹੀਂ ਹੋਣਾ ਜਿੰਨਾ ਦੀਦਾਰ ਸੰਧੂ ਦਾ ਦਿਮਾਗ ਸੀ।
ਠੀਕ ਹੈ।
ਇੰਨੇ ਡੂੰਘੇ ਦਿਮਾਗ ਨਾਲ ਲਿਖਦਾ ਸੀ, ਜਿਵੇਂ ਸੁੱਕਾ ਕੰਨੀ ਦੇ ਕਿਆਰੇ ਵਾਂਗੂ ਜੇਠ ਰਹਿ ਗਿਆ।
ਹੂੰ। ਹੂੰ।
ਕੰਨੀ ਦਾ ਕਿਆਰਾ ਵੇਖਿਆ, ਸੁਣਿਆ?
ਹੂੰ। ਹੂੰ ਗਿਆ ਗੀਤ ਸੁਣਿਆ ਹੈ।
ਜਦੋਂ ਹਾਂ ਪਾਣੀ ਦੀ ਵਾਰੀ, ਕੱਸੀ ਦੀ ਵਾਰੀ ਹੁੰਦੀ ਸੀ, ਪਹਿਲਿਆਂ ਨੂੰ ਲੱਗ ਜਾਂਦਾ ਸੀ, ਕੰਨੀ ਵਾਲੇ ਨੂੰ ਛੱਡਦੇ ਸੀ ਅਤੇ ਉਹ ਵਾਰੀ ਮੁੱਕ ਜਾਂਦੀ ਸੀ, ਉਹ ਅੱਧਾ ਹੀ ਰਹਿ ਜਾਂਦਾ ਸੀ, ਪੂਰਾ ਹੁੰਦਾ ਹੀ ਨਹੀਂ ਸੀ।
ਹਾਂ। ਉਹ ਰਹਿ ਜਾਂਦੇ। ਹਾਂ, ਉਹ ਸੁੱਕਿਆ ਰਹਿ ਜਾਂਦਾ ਸੀ।
ਹਾਂ, ਇਹੋ ਜਿਹੇ ਬੜੇ ਕਜੀ ਵੀ ਸ਼ਾਇਰੀ ਸੀ ਉਹਦੀ, ਢਕੀ ਵੀ ਦੀਦਾਰ ਸੰਧੂ ਦੀ।
ਬਿਲਕੁਲ। ਠੀਕ ਹੈ। ਹੂੰ।
ਇਹਨਾਂ ਦੀ ਬਹੁਤ ਜ਼ਿਆਦਾ ਮੰਗ ਸੀਗੀ ਜੀ, ਅਸੀਂ ਬਹੁਤ ਜ਼ਿਆਦਾ ਕੈਸਟਾਂ ਭਰਦੇ ਸੀ। ਉੱਨੀ ਸੌ ਅੱਸੀ ਦੇ ਵਿੱਚ ਮੈਂ ਦੁਕਾਨ ਕਰੀ ਸੀ ਬਾਜੇਖਾਨੇ।
ਜੀ।
ਉਸ ਤੋਂ ਪਹਿਲਾਂ ਮੈਥੋਂ ਸੁਖਦੇਵ ਰੇਡੀਓ ਹੁੰਦਾ ਸੀ, ਉਹਨੇ ਕਰ ਲਈ ਸੀ।
ਹੂੰ।
ਉਹ ਤੋਂ ਮੈਂ ਪ੍ਰਭਾਵਿਤ ਹੋ ਕੇ ਫਿਰ ਮੈਂ ਮੈਂ ਵੀ ਕਰੀ ਥੋੜ੍ਹੇ ਚਿਰ ਬਾਅਦ।
ਠੀਕ ਹੈ।
ਹਾਂ,
ਹੂੰ। ਅੱਛਾ, ਕਾਰਡਾਂ ਦੀ ਆਪਾਂ ਉਹ ਕੀਮਤ ਕਿੰਨੀ ਕੁ ਹੁੰਦੀ ਸੀਗੀ ਇੱਕ ਰਿਕਾਰਡ ਦੀ?
ਇਹ ਜਿਹੜਾ ਪਹਿਲਾਂ ਪੱਥਰ ਦਾ ਆਇਆ ਜੀ, ਇਹਦੀ ਤਾਂ ਸੱਤ ਕੁ ਰੁਪਈਏ ਕੀਮਤ ਹੁੰਦੀ ਸੀ।
ਠੀਕ ਹੈ। ਸੱਤ ਰੁਪਈਆਂ ਵਿੱਚ ਇੱਕ ਗਾਣਾ ਹੀ ਹੁੰਦਾ ਸੀ ਬਸ ਉਹ 'ਚ।
ਫਿਰ ਇੱਕ, ਹਾਂ, ਇੱਕ ਉੱਧਰਲੇ ਪਾਸੇ, ਇੱਕ ਉੱਧਰਲੇ ਪਾਸੇ।
ਹੂੰ।
ਹੂੰ ਅਤੇ ਉਦੋਂ ਕਿਹੜਾ ਗਾਣਾ ਜੀ ਛੇ ਮਹੀਨਿਆਂ ਬਾਅਦ ਕਿਸੇ ਕਲਾਕਾਰ ਦਾ ਗਾਣਾ ਆਉਂਦਾ ਸੀ। ਐਂ ਤਾਂ ਹੁਣ ਹੈ ਨਹੀਂ ਹੁਣ ਵੀ ਉਹਨੇ ਕੱਢਤਾ, ਆਹ ਕੰਪਨੀ ਕੱਢਤੀ, ਇੱਕੋ ਹੀ ਕੰਪਨੀ ਹੁੰਦੀ ਸੀ।
ਹਾਂ। ਛੇ ਮਹੀਨਿਆਂ ਬਾਅਦ ਆਉਂਦਾ ਸੀ ਗਾਣਾ।
ਹਾਂ, ਉਹ ਕੰਪਨੀ ਟਾਈਮ ਦਿੰਦੀ ਸੀ, ਜਿਹਦਾ ਜ਼ਿਆਦਾ ਚੱਲ ਜਾਂਦਾ ਸੀ ਯਾਰ ਉਹਦਾ ਗਾਣਾ ਕੰਪਨੀ ਛੇਤੀ ਭਰਦੀ ਸੀ, ਕਹਿ ਦਿੰਦੇ ਸੀ ਵੀ ਆਪਾਂ ਨੂੰ ਕਮਾਈ ਹੋਊਗੀ, ਅਤੇ ਉਹ ਕਲਾਕਾਰ ਨੂੰ ਵੀ ਰਾਇਲਟੀ ਮਿਲਦੀ ਸੀ ਜ਼ਿਆਦਾ, ਉਹਨੂੰ ਵੀ ਪੈਸੇ ਵੱਧ ਮਿਲਦੇ ਸੀ।
ਹਾਂ। ਹੂੰ। ਠੀਕ ਹੈ। ਹਾਂ। ਹੂੰ। ਹੂੰ।
ਅਤੇ ਜਿਹਦਾ ਚੱਲ ਜਾਂਦਾ ਸੀ, ਜਿਹਦਾ ਨਹੀਂ ਚੱਲਦਾ ਸੀ ਉਹਨੂੰ ਉਹ ਜਵਾਬ ਦੇ ਦਿੰਦੇ ਸੀ ਵੀ ਨਹੀਂ, ਅਸੀਂ ਇਹ ਤੋਂ ਬਾਅਦ ਨਹੀਂ ਰਿਕਾਰਡ ਕਰਾਉਂਦੇ।
ਠੀਕ ਹੈ।
ਹਾਂ,
ਫਿਰ ਜਦੋਂ ਤੁਸੀਂ ਕੰਮ ਕੀਤਾ, ਤੁਹਾਡੇ ਕੋਲੇ ਵੱਧ ਮੰਗ ਕਿਹਦੀ ਹੁੰਦੀ ਸੀ ਕਿ ਕਿਹਦਾ ਰਿਕਾਰਡ ਜ਼ਿਆਦਾ ਵਿਕਦਾ ਸੀ ਤੁਹਾਡੇ ਕੋਲੇ?
ਸਾਡੇ ਕੋਲੇ ਜੀ ਪਹਿਲਾਂ ਤਾਂ ਮਾਣਕ ਦੀ ਜ਼ਿਆਦਾ ਮੰਗ ਸੀਗੀ।
ਮਾਣਕ ਦੀ ਮੰਗ ਜ਼ਿਆਦਾ ਸੀ।
ਹਾਂ, ਕੁਲਦੀਪ ਮਾਣਕ ਦੀ, ਮੁਹੰਮਦ ਸਦੀਕ ਦੀ, ਫਿਰ ਕਰਤਾਰ ਰਮਲਾ ਆ ਗਿਆ, ਦੀਦਾਰ ਸੰਧੂ ਕਿਆ ਵਧੀਆ ਕਲਾਕਾਰ ਆ।
ਠੀਕ ਹੈ। ਹੂੰ। ਹੂੰ। ਠੀਕ ਹੈ।
ਜੱਟ ਦਾ ਕਿਸੇ ਦਾ ਦਿਮਾਗ ਇੰਨਾ ਡੂੰਘਾ ਹੀ ਨਹੀਂ ਹੋਣਾ ਜਿੰਨਾ ਦੀਦਾਰ ਸੰਧੂ ਦਾ ਦਿਮਾਗ ਸੀ।
ਠੀਕ ਹੈ।
ਇੰਨੇ ਡੂੰਘੇ ਦਿਮਾਗ ਨਾਲ ਲਿਖਦਾ ਸੀ, ਜਿਵੇਂ ਸੁੱਕਾ ਕੰਨੀ ਦੇ ਕਿਆਰੇ ਵਾਂਗੂ ਜੇਠ ਰਹਿ ਗਿਆ।
ਹੂੰ। ਹੂੰ।
ਕੰਨੀ ਦਾ ਕਿਆਰਾ ਵੇਖਿਆ, ਸੁਣਿਆ?
ਹੂੰ। ਹੂੰ ਗਿਆ ਗੀਤ ਸੁਣਿਆ ਹੈ।
ਜਦੋਂ ਹਾਂ ਪਾਣੀ ਦੀ ਵਾਰੀ, ਕੱਸੀ ਦੀ ਵਾਰੀ ਹੁੰਦੀ ਸੀ, ਪਹਿਲਿਆਂ ਨੂੰ ਲੱਗ ਜਾਂਦਾ ਸੀ, ਕੰਨੀ ਵਾਲੇ ਨੂੰ ਛੱਡਦੇ ਸੀ ਅਤੇ ਉਹ ਵਾਰੀ ਮੁੱਕ ਜਾਂਦੀ ਸੀ, ਉਹ ਅੱਧਾ ਹੀ ਰਹਿ ਜਾਂਦਾ ਸੀ, ਪੂਰਾ ਹੁੰਦਾ ਹੀ ਨਹੀਂ ਸੀ।
ਹਾਂ। ਉਹ ਰਹਿ ਜਾਂਦੇ। ਹਾਂ, ਉਹ ਸੁੱਕਿਆ ਰਹਿ ਜਾਂਦਾ ਸੀ।
ਹਾਂ, ਇਹੋ ਜਿਹੇ ਬੜੇ ਕਜੀ ਵੀ ਸ਼ਾਇਰੀ ਸੀ ਉਹਦੀ, ਢਕੀ ਵੀ ਦੀਦਾਰ ਸੰਧੂ ਦੀ।
ਬਿਲਕੁਲ। ਠੀਕ ਹੈ। ਹੂੰ।
ਇਹਨਾਂ ਦੀ ਬਹੁਤ ਜ਼ਿਆਦਾ ਮੰਗ ਸੀਗੀ ਜੀ, ਅਸੀਂ ਬਹੁਤ ਜ਼ਿਆਦਾ ਕੈਸਟਾਂ ਭਰਦੇ ਸੀ। ਉੱਨੀ ਸੌ ਅੱਸੀ ਦੇ ਵਿੱਚ ਮੈਂ ਦੁਕਾਨ ਕਰੀ ਸੀ ਬਾਜੇਖਾਨੇ।
ਜੀ।
ਉਸ ਤੋਂ ਪਹਿਲਾਂ ਮੈਥੋਂ ਸੁਖਦੇਵ ਰੇਡੀਓ ਹੁੰਦਾ ਸੀ, ਉਹਨੇ ਕਰ ਲਈ ਸੀ।
ਹੂੰ।
ਉਹ ਤੋਂ ਮੈਂ ਪ੍ਰਭਾਵਿਤ ਹੋ ਕੇ ਫਿਰ ਮੈਂ ਮੈਂ ਵੀ ਕਰੀ ਥੋੜ੍ਹੇ ਚਿਰ ਬਾਅਦ।
ਠੀਕ ਹੈ।
ਹਾਂ।
ਹੂੰ। ਅੱਛਾ।